ਉਹ ਕੱਲੇ ਗੱਲ ਕਰ ਲੋ। ਉਹ ਜੱਸੂ, ਹੈਲੋ, ਉਹ ਜੱਸੂ, ਤੁਸੀਂ ਕੱਲੇ ਗੱਲ ਕਰ ਲਓ ਦੋਨੇ।
ਲੱਖਾ ਸਿਧਾਣਾ ਦਾ ਕਿਸਾਨੀ ਅੰਦੋਲਨ ਨੂੰ ਲੈ ਕੇ ਵਿਰੋਧ ਹੋਇਆ, ਜਿਸ ਕਾਰਨ ਲੱਖਾ ਸਿਧਾਣਾ ਨੂੰ ਆਪਣਾ ਪ੍ਰੋਗਰਾਮ ਵਿੱਚ ਵਿਚਾਲੇ ਛੱਡ ਕੇ ਵਾਪਸ ਜਾਣਾ ਪਿਆ। ਇੰਨਾ ਹੀ ਨਹੀਂ, ਲੱਖਾ ਸਿਧਾਣਾ ਖਿਲਾਫ ਪਿੰਡ ਵਾਸੀਆਂ ਨੇ ਜੰਮ ਕੇ ਮੁਰਦਾਬਾਦ ਦੇ ਨਾਅਰੇ ਵੀ ਲਾਏ ਨੇ।
ਘਰ ਤਾਂ ਸੀਗਾ ਇੱਧਰ।
ਓਏ ਆਉਣਾ ਹੀ ਨਹੀਂ ਉਹਨੇ ਬਾਈ ਘਰੇ।
ਜਾਣ ਕੇ ਨਿਕਲਿਆ।
ਮੁਰਦਾਬਾਦ। ਉਹ ਭੱਜ ਗਿਆ, ਉਹ ਤਾਂ ਭੱਜ ਗਿਆ ਬਾਈ।
ਕੋਈ ਗੱਲ ਨਹੀਂ, ਕਹਿੰਦੇ ਬਈ ਅਗੇ ਤੈਨੂੰ ਦੇਖਾਂਗੇ। ਤੈਨੂੰ ਕਾਹਦੇ, ਤੇਰੇ ਨਾਲ ਕੀ ਰੌਲਾ ਗਾ?
ਨਹੀਂ।
ਹਾਂ, ਉਹਨਾਂ ਦਾ ਤੇਰੇ ਨਾਲ ਕੀ ਰੌਲਾ ਗਾ?
ਕੋਈ ਉਹ ਮੈਂ ਸਵਾਲ ਕਰੀ ਜਾਂਦਾ ਸੀ, ਆ ਪੁੱਛ ਅਰਸ਼ ਨੂੰ।
ਤੇਰੇ ਨਾਲ ਤਾਂ ਰੌਲਾ ਹੀ ਨਹੀਂ ਉਹਨਾਂ ਦਾ ਯਾਰ।
ਯਾਰ ਅਰਸ਼, ਮੈਂ ਕੋਲ ਬੈਠਾ ਹੂੰ।
ਹਾਂ।
ਤੇ ਤਸਵੀਰਾਂ ਨੇ ਬਠਿੰਡਾ ਦੇ ਪਿੰਡ ਕੋਟ ਸ਼ਮੀਰ ਦੀਆਂ, ਜਿੱਥੇ ਕੁਝ ਵਿਅਕਤੀਆਂ ਨੇ ਲੱਖਾ ਸਿਧਾਣਾ ਨੂੰ ਕਿਸਾਨ ਅੰਦੋਲਨ ਸੰਬੰਧੀ ਸਵਾਲ ਪੁੱਛੇ ਸੀ, ਪਰ ਇਸ ਦੌਰਾਨ ਮਾਮਲਾ ਗਰਮਾ ਗਿਆ ਅਤੇ ਲੱਖਾ ਸਿਧਾਣਾ ਖਿਲਾਫ ਪਿੰਡ ਵਾਸੀਆਂ ਨੇ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਲੱਖਾ ਸਿਧਾਣਾ ਪ੍ਰੋਗਰਾਮ ਵਿਚਾਲੇ ਛੱਡ ਕੇ ਉੱਥੋਂ ਚਲੇ ਗਏ।
ਆ ਬੱਚੇ ਦਾ ਗੱਲ ਸੁਣਿਓ, ਓਏ ਚੁੱਪ ਕਰਿਓ, ਉਹ ਬੱਚੇ ਨਾਲ ਮੇਰੀ ਬਣਦੀ ਨਹੀਂ।
ਉਹ ਕੱਲੇ ਗੱਲ ਕਰ ਲੋ। ਉਹ ਜੱਸੂ, ਹੈਲੋ, ਉਹ ਜੱਸੂ, ਤੁਸੀਂ ਕੱਲੇ ਗੱਲ ਕਰ ਲਓ ਦੋਨੇ, ਤੁਸੀਂ ਕਰ ਲਓ। ਓਏ ਆ ਜਾਓ ਯਾਰ, ਆਏ ਨੂੰ ਆ ਜਾਓ। ਓਏ ਇੱਕ ਮਿੰਟ, ਓਏ ਸਾਰੇ ਚੁੱਪ ਕਰ ਜਾਓ, ਇੱਕ ਮਿੰਟ, ਸਾਰੇ ਚੁੱਪ ਕਰ ਜਾਓ।
ਪਿੱਛੇ ਹੋ ਜਾਓ ਪੱਤਰਕਾਰ ਸਾਹਿਬ, ਪਿੱਛੇ ਹੋ ਜਾਓ ਮਾੜਾ ਮਾੜਾ।
ਓਏ ਅਸੀਂ ਨਾਲ ਓਏ ਨਾਲ ਆ ਯਾਰ, ਐਵੇਂ ਨਾ ਤੂੰ।
ਓਏ ਉਰੇ ਖੜ ਕੇ ਕਰ ਲੋ, ਅਸੀਂ ਚੱਲ ਵੜਦੇ।
ਤੇ ਲੱਖਾ ਸਿਧਾਣਾ ਪਿੰਡ ਦੀ ਸੱਥ 'ਚ ਪਹੁੰਚੇ ਸੀ, ਜਿੱਥੇ ਲੱਖਾ ਸਿਧਾਣਾ ਨੇ ਪਿੰਡ ਵਾਸੀਆਂ ਨੂੰ ਸੰਬੋਧਨ ਕਰਨਾ ਸੀ, ਪਰ ਇਸ ਦੌਰਾਨ ਕੁਝ ਨੌਜਵਾਨਾਂ ਨੇ ਲੱਖਾ ਸਿਧਾਣਾ ਨੂੰ ਸਵਾਲ ਕਰਨੇ ਸ਼ੁਰੂ ਕਰ ਦਿੱਤੇ, ਜਿਸ ਤੋਂ ਬਾਅਦ ਦੋਵਾਂ ਧਿਰਾਂ ਵਿਚਾਲੇ ਬਹਿਸਬਾਜ਼ੀ ਸ਼ੁਰੂ ਹੋ ਗਈ ਅਤੇ ਲੱਖਾ ਸਿਧਾਣਾ ਪ੍ਰੋਗਰਾਮ ਵਿੱਚ ਛੱਡ ਕੇ ਚਲੇ ਗਏ।
ਹੁਣ ਇਹ
ਬਾਕੀ ਯਾਰ ਬਾਈ ਇੱਕ ਗੱਲ ਤੇਰੇ ਤੇ ਹੋਰ ਆ ਯਾਰ ਲੱਖੇ, ਜਿਹੜੀ ਤੂੰ ਮੌੜਾਂ ਵਾਲੀ ਵੀਡੀਓ ਪਾਈ ਆ ਦੇਖ, ਉਹਦੇ ਚ ਪਿੰਡ ਦਾ ਵੀ ਨਾਂ ਲਿਆ ਨਾਲ ਆ ਗਈ, ਤੇਰੇ ਧਿਆਨ ਚ ਕਹਿਣ ਦੀ ਲੋੜ ਨਹੀਂਗਾ।
ਉਹ ਮੁੰਡਾ ਜੱਸੂ ਵਾਲੀ।
ਬਿਲਕੁਲ ਬਾਈ, ਹੋ ਸਕਦਾ ਤੈਨੂੰ ਮਿਲਿਆ ਆਵੇ ਇੱਥੇ ਵੀ ਉਹ ਐ ਹੁੰਦਾ ਯਾਰ।
ਹੂੰ ਹੂੰ
ਮਤਲਬ ਤੇਰੇ ਕੋਲੇ ਕੀ, ਮਤਲਬ ਤੂੰ ਪ੍ਰੂਫਾਂ ਦੇ ਆਧਾਰ ਤੇ ਜਾਂ ਕਿਹੜੇ ਦੇ ਕਹਿਣ ਤੇ ਉਹ ਵੀਡੀਓ, ਪਿੰਡ ਦਾ ਵੀ ਦੇਖੋ ਨਾਂ ਲਿਆ। ਜੇ ਅਸੀਂ ਕਹਿ ਦਈਏ ਵੀ ਲੱਖੇ ਨੇ ਪਹਿਲਾਂ ਆਹ ਕੰਮ ਕਰੇ ਨਾ, ਤਾਂ ਸਿਧਾਣਾ ਬਦਨਾਮ ਨਹੀਂ ਹੋਣ ਲੱਗਿਆ ਉਹਦੇ ਨਾਲ। ਜੇ ਲੱਖਾ ਕੱਲਾ ਮਾੜਾ ਜਾਂ ਚੰਗਾ ਗਾ, ਚੰਗਾ ਹੋਇਆ ਤਾਂ ਨਾ ਚੰਗਾ ਜ਼ਰੂਰ ਬਣੂ, ਪਰ ਜੇ ਮਾੜਾ ਹੋਇਆ ਪਿੰਡ ਨਹੀਂ ਬਦਨਾਮ ਹੁੰਦਾ ਉਹਦੇ ਨਾਲ।
ਉਹਦੇ ਨਾਲ ਮੇਰੀ ਗੱਲ ਸੁਣੋ, ਉਹ ਬੰਦਾ ਜਿਹੜਾ ਬਾਣੀਆ ਹਨਾ, ਬਹਿ ਜਾ ਮੇਰੇ, ਬਹਿ ਕੇ ਸੁਣ ਲਓ।
ਹੂੰ ਬਾਈ ਜੋ ਬਾਈ ਤੁਸੀਂ ਬਾਈ ਜੋ ਬਾਈ ਜੋ ਬਾਈ ਸੁਣ ਲਓ।
ਚਲੋ ਬਾਣੀਆ ਮੇਰੇ ਕੋਲ, ਉਹ ਕਹਿੰਦਾ ਬਾਈ ਯਾਰ ਮੈਂ ਬਹੁਤ ਪਰੇਸ਼ਾਨ ਆ, ਮੈਨੂੰ ਕਰਦੇ ਆ ਤੰਗ ਬੰਦੇ, ਮੈਥੋਂ ਫਰੌਤੀਆਂ ਫਰੂਤੀਆਂ ਵੀ ਮੰਗਦੇ। ਚਲੋ ਮੈਂ ਕੀਤਾ ਸੱਚੋ ਨੂੰ ਫੋਨ ਮੋੜ ਨੂੰ, ਮੈਂ ਜੀ ਬੰਦੇ ਨੂੰ ਤੰਗ ਹੈ ਤੋਂ ਫਰੌਤੀਆਂ ਮੰਗੀਆਂ ਜਾ ਰਹੀਆਂ, ਤੁਸੀਂ ਕਾਰਵਾਈ ਕਿਉਂ ਨਹੀਂ ਕਰ ਰਹੇ? ਉਹ ਕਹਿੰਦਾ ਅਸੀਂ ਪੜਤਾਲ ਕਰ ਰਹੇ ਹਾਂ, ਬੰਦਿਆਂ ਦੇ ਨਾਂ ਆ ਗਏ। ਚਾਰ ਦਿਨ ਪੰਜ ਦਿਨ ਹਫ਼ਤਾ ਹੀ ਲੰਘ ਗਿਆ। ਚਲੋ ਮੇਰੀ ਡੀਐਸਪੀ ਮੋੜ ਨਾਲ ਫੇਰ ਗੱਲ ਹੋਈ, ਮੈਂ ਜੀ ਇਹ ਤਾਂ ਕਾਰਵਾਈ ਤਾਂ ਕਰੋ ਬੰਦੇ ਤੇ ਜਿਹੜੇ ਬੰਦੇ ਤੰਗ ਕਰਦੇ ਆ। ਚਲੋ ਉਹਨਾਂ ਨੇ ਕੋਈ ਕਾਰਵਾਈ ਨਾ ਕੀਤੀ। ਉਦੋਂ ਬਾਅਦ ਮੈਂ ਬੈਠ ਕੇ ਉਹਦੇ ਨਾਲ ਵੀਡੀਓ ਬਣਾ ਕੇ ਪਾਈ ਆ। ਉਦੋਂ ਬਾਅਦ ਉਹ ਕਾਰਵਾਈ ਵੀ ਹੋ ਗਈ, ਬੰਦੇ ਵੀ ਫੜ ਲਏ ਨਾਲ ਦੀ ਨਾਲ। ਹੁਣ ਜੇ ਤਾਂ ਦੇਖੋ ਆਪਾਂ ਗਲਤ ਬੰਦੇ ਦੀ ਆਪਾਂ ਹਮਾਇਤ ਕਰਨੀ ਹੈ, ਠੀਕ ਹੈ ਨਾ?
ਬਿਲਕੁਲ ਨਹੀਂ।
ਮੇਰਾ ਤਾਂ ਨਾਂ ਦੇਖੋ ਤੁਹਾਡੇ ਪਿੰਡ ਵਾਲੇ ਨਾਲ ਕੋਈ ਮਸਲਾ ਨਾ, ਮੈਂ ਇਹਨੂੰ ਕਦੇ ਪਹਿਲਾਂ ਜਾਣ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਪਟਿਆਲਾ ਦੇ ਪਾਤੜਾਂ 'ਚ ਵੀ ਲੱਖਾ ਸਿਧਾਣਾ ਦਾ ਵਿਰੋਧ ਹੋਇਆ ਸੀ, ਜਿੱਥੋਂ ਕਿ ਲੱਖਾ ਸਿਧਾਣਾ ਨੂੰ ਫਾਇਰ ਕਰਕੇ ਆਪਣੀ ਜਾਨ ਛੁਡਵਾਉਣੀ ਪਈ ਸੀ ਅਤੇ ਇਸ ਤੋਂ ਬਾਅਦ ਲੱਖਾ ਸਿਧਾਣਾ ਨੇ ਇੱਕ ਪ੍ਰੋਗਰਾਮ ਦੌਰਾਨ ਇਹ ਕਬੂਲਿਆ ਸੀ ਕਿ ਫਾਇਰ ਉਸ ਦੇ ਗਨਮੈਨਾਂ ਵੱਲੋਂ ਕੀਤੇ ਗਏ ਅਤੇ ਹੁਣ ਇੱਕ ਵਾਰ ਫਿਰ ਤੋਂ ਲੱਖਾ ਸਿਧਾਣਾ ਦਾ ਵਿਰੋਧ ਹੋਇਆ ਹੈ। Bureau report, Central Punjab T V.